ਇੱਕ ਹਰਾ ਪੋਣਾ, ਇੱਕ ਲਾਲ ਪੋਣਾ, ਇੱਕ ਹਰਾ ਪੋਣਾ, ਇੱਕ ਲਾਲ ਪੋਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਬੱਲੇ ਬੱਲੇ ਬਈ ਚੰਗਾ ਹੋਇਆ ਜਾਨ ਬਚ ਗਈ, ਬੱਲੇ ਬੱਲੇ ਬਈ ਚੰਗਾ ਹੋਇਆ ਜਾਨ ਬਚ ਗਈ, ਮੇਰੀ ਸੱਸ ਨੇ ਚੂਹੀ ਦੇ ਲੱਤ ਮਾਰੀ, ਚੰਗਾ ਹੋਇਆ ਜਾਨ ਬਚ ਗਈ, ਮੇਰੀ ਸੱਸ ਨੇ ਚੂਹੀ ਦੇ ਲੱਤ ਮਾਰੀ, ਚੰਗਾ ਹੋਇਆ ਜਾਨ ਬਚ ਗਈ। ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਅੱਜ ਛੱਡਣੀ ਮੈਂ ਉਸ ਦੀ ਮਸਾਜ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ। ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਆਪਾਂ ਦੋਵੇਂ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ ਕਿਸੇ ਤੋਂ ਮੰਗ ਲਿਆਵਾਂਗੇ। ਇੱਧਰ ਮੋਰ ਬੋਲਦੇ, ਉੱਧਰ ਮੋਰ ਬੋਲਦੇ, ਇੱਧਰ ਮੋਰ ਬੋਲਦੇ, ਉੱਧਰ ਮੋਰ ਬੋਲਦੇ, ਮੇਰਾ ਵੀਰ ਸ਼ਰਾਬੀ ਆਇਆ ਭਾਬੀ ਕੁੰਡਾ ਖੋਲ੍ਹ ਦੇ, ਮੇਰਾ ਵੀਰ ਸ਼ਰਾਬੀ ਆਇਆ ਭਾਬੀ ਕੁੰਡਾ ਖੋਲ੍ਹ ਦੇ, ਮੇਰਾ ਵੀਰ ਸ਼ਰਾਬੀ ਆਇਆ ਭਾਬੀ ਕੁੰਡਾ ਖੋਲ੍ਹ ਦੇ। ਜੇ ਮਾਪਿਓ ਤੁਸੀਂ ਧੀਆਂ ਵੇ ਵਿਆਹੀਆਂ, ਜੇ ਮਾਪਿਓ ਤੁਸੀਂ ਧੀਆਂ ਵੇ ਵਿਆਹੀਆਂ, ਗੇੜਾ ਸਾਲ ਛਿਮਾਹੀ ਪਿੱਛੇ ਲਾਇਆ ਕਰੋ, ਮਰ ਜਾਣੀਆਂ ਦਾ ਮਾਣ ਵਧਾਇਆ ਕਰੋ, ਮਰ ਜਾਣੀਆਂ ਦਾ ਮਾਣ ਵਧਾਇਆ ਕਰੋ, ਮਰ ਜਾਣੀਆਂ ਦਾ ਮਾਣ ਵਧਾਇਆ ਕਰੋ। ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਰੰਗ ਸੱਪਾਂ ਦੇ ਵੀ ਕਾਲੇ, ਰੰਗ ਸਾਧਾਂ ਦੇ ਵੀ ਕਾਲੇ, ਕਾਲਾ ਸੱਪ ਕੀਲ ਕੇ ਪਟਾਰੀ ਵਿੱਚ ਬੰਦ ਹੋ ਗਿਆ, ਮੁੰਡਾ ਗੋਰਾ ਰੰਗ ਹੋਏ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ, ਮੁੰਡਾ ਗੋਰਾ ਰੰਗ ਵੇਖ ਕੇ ਮਲੰਗ ਹੋ ਗਿਆ, ਮੁੰਡਾ ਗੋਰਾ ਰੰਗ। ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ, ਸੋਹਣੀ ਯਾਰ ਨੱਚਦੀ, ਸੋਹਣੀ ਪਾਰ ਨੱਚਦੀ। ਹੋ ਆਇਆ, ਹੋ ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਨੱਚ ਗਈ, ਨੱਚ ਗਈ, ਨੱਚ ਗਈ ਨੀ ਲੱਕ ਮਾਰ ਮਜਾਜਣ ਨੱਚ ਗਈ ਨੀ, ਲੱਕ ਮਾਰ ਮਜਾਜਣ ਨੱਚ ਗਈ ਨੀ। ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਾਂ ਨੱਚਾਂ ਨੱਚਾਂ, ਨੀ ਮੈਂ ਨੱਚਦੀ ਨਾ ਥੱਕਾਂ, ਦੇਵਾਂ ਗੇੜਾ ਕੁੜੀਓ। ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ, ਨੀ ਮੈਂ ਨੱਚ ਨੱਚ ਪੱਟ ਦਿਆਂ ਵਿਹੜਾ ਕੁੜੀਓ। ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਸੋਨੇ ਦੀਆਂ ਮੇਖਾਂ। ਚਰਖਾ ਮੇਰਾ ਰੰਗ ਰੰਗੀਲਾ, ਵਿੱਚ ਸੋਨੇ ਦੀਆਂ ਮੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਦੀਆਂ ਯਾਦਾਂ ਆਵਣ ਜਦ ਚਰਖੇ ਵੱਲ ਵੇਖਾਂ। ਮਾਂ ਮੇਰੀ ਨੇ ਚਰਖਾ ਦਿੱਤਾ, ਪੀੜ੍ਹੀ ਲਿਆ ਦੇ ਤੂੰ। ਵੇ ਸਾਰੀ ਰਾਤ, ਵੇ ਸਾਰੀ ਰਾਤ, ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। ਵੇ ਸਾਰੀ ਰਾਤ ਕੱਤਿਆ ਕਰੂੰ, ਕੱਤਿਆ ਕਰੂੰ ਤੇਰੀ ਰੂੰ। 25 ਪਿੰਡਾਂ ਦਾ ਮੇਰਾ ਢੋਲ ਸਰਕਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ। ਨਿੱਤੇ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਘਾਹ ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਦਾਦੀ ਨੂੰ ਗੋਡੇ ਗੋਡੇ ਚਾਅ, ਮੁੰਡੇ ਦੀ ਦਾਦੀ ਨੂੰ। ਘੋੜਾ ਆਰ ਦਾ ਨੀ, ਘੋੜਾ ਪਾਰ ਦਾ ਨੀ, ਘੋੜਾ ਆਰ ਦਾ ਨੀ, ਘੋੜਾ ਪਾਰ ਦਾ ਨੀ। ਨਾਨੀ ਨੱਚੇ ਤੇ ਨਾਨਾ ਨੋਟ ਵਾਰਦਾ ਨੀ, ਨਾਨੀ ਨੱਚੇ ਤੇ ਨਾਨਾ ਨੋਟ ਵਾਰਦਾ ਨੀ, ਨਾਨੀ ਨੱਚੇ ਤੇ ਨਾਨਾ ਨੋਟ ਵਾਰਦਾ ਨੀ। ਨਾਨੀ ਸਾਡੀ ਨੱਚਦੀ ਤੇ ਨਾਨਾ ਨੋਟ ਵਾਰਦਾ, ਨਾਨੀ ਸਾਡੀ ਨੱਚਦੀ ਤੇ ਨਾਨਾ ਨੋਟ ਵਾਰਦਾ। ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਨਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਹਾਂ ਦੇ ਪਿਆਰ ਦਾ। ਛੋਲੇ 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 ਮੁੰਡੇ ਦੀ ਦਾਦੀ ਦੇ, ਕੌਣ ਬਰਾਬਰ ਬੋਲੇ ਮੁੰਡੇ ਦੀ ਦਾਦੀ ਦੇ, ਕੌਣ ਬਰਾਬਰ ਬੋਲੇ ਮੁੰਡੇ ਦੀ ਦਾਦੀ ਦੇ। ਕਾਨੀ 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 ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦੀ ਨਾਨੀ, ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦੀ ਨਾਨੀ, ਗਿੱਧਾ ਤਾਂ ਪਾਈਏ। ਗਾਨਾ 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 ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦਾ ਨਾਨਾ, ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦਾ ਨਾਨਾ, ਗਿੱਧਾ ਤਾਂ ਪਾਈਏ ਜੇ ਨੱਚੇ ਮੁੰਡੇ ਦਾ ਨਾਨਾ।
ਸੋਹਣੀ ਯਾਰ ਜੱਚਦੀ, ਸੋਹਣੀ ਪਾਰ ਜੱਚਦੀ, ਸੋਹਣੀ ਯਾਰ ਜੱਚਦੀ, ਸੋਹਣੀ ਪਾਰ ਜੱਚਦੀ। ਹੋ ਆਇਆ, ਹੋ ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਆਇਆ ਸਾਉਣ ਦਾ ਮਹੀਨਾ, ਮੁਟਿਆਰ ਨੱਚਦੀ। ਸੱਸੇ ਲੜਿਆ ਨਾ ਕਰ, ਸੱਸੇ ਸੜਿਆ ਨਾ ਕਰ, ਸੱਸੇ ਲੜਿਆ ਨਾ ਕਰ, ਸੱਸੇ ਸੜਿਆ ਨਾ ਕਰ। ਸਾਨੂੰ ਅੱਡ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ, ਸਾਡੇ ਬਾਪ ਦਾ ਜਵਾਈ ਸਾਡੇ ਵੱਲ ਕਰ ਦੇ। ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਲਾਇਆ ਢੇਰ। ਇੱਥੇ ਨਹੀਂ ਵਿਕਣੇ, ਲੈ ਜਾਓ ਬੀਕਾਨੇਰ, ਇੱਥੇ ਨਹੀਂ ਵਿਕਣੇ, ਲੈ ਜਾਓ ਬੀਕਾਨੇਰ। ਪਾਵੇ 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 ਬੁੜੀਏ ਸੁੱਖ ਬੱਕਰਾ, ਤੈਨੂੰ ਫੇਰ ਜਵਾਨੀ ਆਵੇ। ਬੁੜੀਏ ਸੁੱਖ ਬੱਕਰਾ, ਤੈਨੂੰ ਫੇਰ ਜਵਾਨੀ ਆਵੇ। ਬੁੜੀਏ ਸੁੱਖ ਬੱਕਰਾ। ਆ ਨੀ ਮਾਮੀਏ, ਆ ਨੀ ਮਾਸੀਏ, ਆ ਵੱਡੀਏ ਭਰਜਾਈਏ। ਆ ਨੀ ਮਾਮੀਏ, ਆ ਨੀ ਮਾਸੀਏ, ਆ ਵੱਡੀਏ ਭਰਜਾਈਏ। ਧਿਆ ਕੇ ਸਤਿਗੁਰੂ ਨੂੰ ਪੈਰ ਗਿੱਧੇ ਵਿੱਚ ਪਾਈਏ, ਧਿਆ ਕੇ ਸਤਿਗੁਰੂ ਨੂੰ ਪੈਰ ਗਿੱਧੇ ਵਿੱਚ ਪਾਈਏ, ਧਿਆ ਕੇ ਸਤਿਗੁਰੂ ਨੂੰ ਪੈਰ ਗਿੱਧੇ ਵਿੱਚ ਪਾਈਏ। ਮੇਖਾਂ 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 ਬੁੜੀਆਂ ਤਰਸਦੀਆਂ, ਕਿਸ ਬੁੱਢੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ, ਕਿਸ ਬੁੱਢੜੇ ਵੱਲ ਵੇਖਾਂ ਬੁੜੀਆਂ ਤਰਸਦੀਆਂ। ਰੜ ਕੇ ਰੜ ਕੇ ਰੜ ਕੇ ਵੇ, ਤੇਰੀ ਮਾਂ ਘੱਗਰੀ ਨੂੰ ਤਰਸੇ ਵੇ, ਤੇਰੀ ਮਾਂ ਤੇ ਬਾਣੀਆਂ ਲੜ ਪਏ ਵੇ, ਤੇਰੀ ਮਾਂ ਨੂੰ ਸਿਪਾਹੀ ਲੈ ਗਏ ਫੜ ਕੇ ਵੇ, ਤੇਰੀ ਮਾਂ ਦੇ ਘੋਟਣਾ ਖੜ ਕੇ ਵੇ, ਮੇਰਾ ਨਰਮ ਕਾਲਜਾ ਫੜ ਕੇ ਵੇ, ਮੇਰਾ ਨਰਮ ਕਾਲਜਾ ਫੜ ਕੇ ਵੇ। ਤੇਰੀ ਮੇਰੀ ਹੋ ਗਈ ਲੜਾਈ, ਹੁਣ ਨਾ ਲੋੜ ਦਲੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ। ਜੇ ਤੂੰ ਜੱਟਾਂ ਦਾ ਮੁੰਡਾ, ਮੈਂ ਵੀ ਕੁੜੀ ਵਕੀਲਾਂ ਦੀ।